ਸਤਿ ਸ਼੍ਰੀ ਅਕਾਲ ਜੀ, The Lawaris lasha de Waris society ਵੱਲੋਂ। ਸੋ ਅੱਜ ਇੱਕ ਕਾਲ ਆਈ ਹੈ ਸਾਨੂੰ ਇੰਡਸਟਰੀਅਲ ਏਰੀਆ, ਜੋ ਕਿ ਚੌਂਕੀ 8B ਦੇ ਵਿੱਚ ਪੈਂਦੀ ਹੈ, ਜਗਤਪਾਲ ASI ਵੱਲੋਂ। ਸੋ ਉਹਨਾਂ ਨੂੰ ਇੱਕ ਲਵਾਰਸ ਲਾਸ਼ ਮਿਲੀ ਹੈ ਜੋ ਕਿ ਥੋੜੇ ਦਿਨ ਪਹਿਲਾਂ ਮਿਲੀ ਸੀ ਤੇ ਅੱਜ ਉਸ ਦੀ ਜਿਹੜੀ ਸ਼ਨਾਖਤ ਆ ਉਹ ਹੋ ਨਹੀਂ ਸਕੀ ਪ੍ਰੋਪਰ, ਤੇ ਜਿਹਦੇ ਵੱਲੋਂ ਸਾਨੂੰ ਇੱਕ ਪ੍ਰਮਾਤਮਾ ਵੱਲੋਂ ਜੋ ਅਸੀਂ ਆਪਦੀ society ਵੱਲੋਂ ਦੇਹ ਸੰਸਕਾਰ ਕਰਦੇ ਹਾਂ, ਉਹਦੇ ਸੰਬੰਧ ਵਿੱਚ ਸਾਨੂੰ ਸੰਪਰਕ ਕੀਤਾ ਗਿਆ ਤੇ ਹੁਣ ਜਾ ਕੇ ਅਗਲਾ ਦੇਖਦੇ ਹਾਂ ਵੀ ਲਾਸ਼ ਦੇ ਵੇਰਵਾ ਕੀ ਹੈ।
ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ P.G.I Chandigarh ਦੇ ਵਿੱਚ ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਭ ਤੋਂ ਪਹਿਲਾਂ ਸੇਫਟੀ ਬਹੁਤ ਜ਼ਰੂਰੀ ਆ। ਸੇਫਟੀ ਲਈ ਗਲਵਸ ਤੇ ਮੂੰਹ ਦੇ ਲਈ ਮਾਸਕ ਜੋ ਕਿ ਪਹਿਨ ਲਿਆ। ਉਸ ਤੋਂ ਬਾਅਦ ਹੁਣ ਫਿਰ ਅਸੀਂ ਅੱਗੇ ਮੋਰਚਰੀ ਦੇ ਵਿੱਚ ਜਾਣਾ, ਜਿੱਥੇ ਲਾਸ਼ਾਂ ਨੂੰ ਰੱਖਿਆ ਜਾਂਦਾ, ਮਤਲਬ ਡੈੱਡ ਬੋਡੀ ਨੂੰ ਰੱਖਿਆ ਜਾਂਦਾ। ਉੱਥੇ ਹਾਲਾਤ ਕੁਛ ਬਹੁਤ ਜ਼ਿਆਦਾ ਮਾੜੇ ਹੁੰਦੇ ਆ ਤੇ ਕਈ ਚੰਗੇ ਹੁੰਦੇ, ਕਈ ਮਾੜੇ ਹੁੰਦੇ ਆ। ਤੇ ਕਾਗਜ਼ੀ ਕਾਰਵਾਈ ਪੂਰੀ ਹੋ ਗਈ ਹੈ। ਪੂਰੀ ਹੋਣ ਤੋਂ ਬਾਅਦ ਫਿਰ ਅਸੀਂ ਮੋਰਚਰੀ ਦੇ ਵਿੱਚ ਆ ਗਏ ਹਾਂ। ਮੋਰਚਰੀ ਦੇ ਵਿੱਚ ਹਾਲਾਤ ਬਹੁਤ ਮਾੜੇ ਸੀ। ਡਾਕਟਰ ਸਾਹਿਬ ਨੇ ਪੋਸਟਮਾਰਟਮ ਕਰਨ ਤੋਂ ਬਾਅਦ ਡੈੱਡ ਬੋਡੀ ਨੂੰ ਬਾਹਰ ਲੈ ਆਂਦਾ ਤੇ ਫਿਰ ਇਹ ਅਸੀਂ ਜਗਤਪਾਲ ਜੀ ਦੇ ਮੂੰਹੋਂ ਸੁਣਦੇ ਹਾਂ ਵੀ ਉਹਨਾਂ ਨੂੰ ਇਹ ਵਾਰਸ ਲਾਸ਼ ਕਿੱਥੋਂ ਤੇ ਕਿਵੇਂ ਮਿਲੀ।
ਸਾਹਿਬ, ਇਹ 2 ਤਰੀਕ ਨੂੰ ਇਹਨੂੰ ਬੇਹੋਸ਼ੀ ਦੀ ਹਾਲਤ 'ਚ ਇਹਨੂੰ 6 ਫੇਸ ਹਸਪੀਟਲ 'ਚ ਲਿਆਂਦਾ ਸੀ। ਉੱਥੇ ਡਾਕਟਰ ਸਾਹਿਬ ਨੇ ਇਹਨੂੰ PGI refer ਕਰ ਦਿੱਤਾ ਤੇ 5 ਤਰੀਕ ਸਵੇਰੇ ਤੜਕੇ ਇਹਦੀ 1:15 ਵਜੇ, 2 ਵਜੇ ਦੇ ਕਰੀਬ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਫਿਰ ਇਹਦੇ ਅਖਬਾਰਾਂ ਦੇ ਵਿੱਚ ਕਢਾਇਆ ਗਿਆ, ਪਰ ਇਹਦੇ ਨਾਮ ਵਿਅਕਤੀ ਦਾ ਕੋਈ ਬੇਲੀ ਵਾਰਸ ਨਹੀਂ ਆਇਆ। ਇਸ ਕਰਕੇ ਫਿਰ ਆਪਾਂ ਨਗਰ ਨਿਗਮ ਦੇ ਥਰੂ ਇਹ ਕਮੇਟੀ ਤੱਕ ਪਹੁੰਚੇ ਤੇ ਕਮੇਟੀ ਦਾ ਅੰਤਿਮ ਸੰਸਕਾਰ ਲਈ ਡੈੱਡ ਬੋਡੀ ਹੈ ਜਿਹੜੀ ਇਹਨਾਂ ਦੇ ਹਵਾਲੇ ਕੀਤੀ।
ਇਹ ਡੈੱਡ ਬੋਡੀ ਸਾਨੂੰ ਹੁਣ ਸਪੁਰਦ ਕੀਤੀ ਜਾ ਰਹੀ ਹੈ। ਇਸ ਟਾਈਮ ਅਸੀਂ ਖੜੇ ਹਾਂ P.G.I Chandigarh ਦੇ ਵਿੱਚ ਤੇ ਇਸ ਤੋਂ ਬਾਅਦ ਇਹਨਾਂ ਦਾ ਦੇਹ ਸੰਸਕਾਰ Balongi ਕੀਤਾ ਜਾਵੇਗਾ।
ਹੁਣ ਅਸੀਂ ਲਾਸ਼ ਨੂੰ ਐਂਬੂਲੈਂਸ ਦੇ ਵਿੱਚ ਪਾ ਲਿਆ। ਪਾਉਣ ਤੋਂ ਬਾਅਦ ਹੁਣ ਫਿਰ ਅਸੀਂ ਰਵਾਨਾ ਹੋ ਗਏ ਹਾਂ Balongi ਸ਼ਮਸ਼ਾਨ ਘਾਟ ਨੂੰ, ਜੋ ਕਿ ਮੋਹਾਲੀ ਦੇ ਵਿੱਚ ਸਥਿਤ ਹੈ। ਹੁਣ ਅਸੀਂ ਮੋਹਾਲੀ Balongi ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚ ਗਏ ਹਾਂ।
ਅੰਤਿਮ ਸੰਸਕਾਰ ਵੇਲੇ ਜੋ ਵੀ ਕਿਰਿਆ ਕਰਮ ਹੁੰਦੇ ਆ, ਅਸੀਂ ਉਹਦੇ ਅਨੁਸਾਰ ਇਹਨਾਂ ਦਾ ਦੇਹ ਸੰਸਕਾਰ ਕਰ ਦਿੱਤਾ ਹੈ ਤੇ ਅੱਗੇ ਪ੍ਰਮਾਤਮਾ ਭਲੀ ਕਰੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਜਿਹੜੀ ਪੁਲਿਸ ਕਾਰਵਾਈ, ਜਿਹੜੀ ਅਸੀਂ ਆਪਣੀ NGO registered ਕਰਾਈ ਹੈ, ਉਹਦੇ ਸੰਬੰਧ ਵਿੱਚ ਸਾਡੇ ਵੀ ਕਾਗਜ਼ਾਤ ਹੁੰਦੇ ਨੇ, ਉਹ ਪੂਰੇ ਕੀਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜਗਤਪਾਲ ਜੀ ਤੋਂ। ਫਿਰ ਉਹਨਾਂ ਦੇ ਸਾਈਨ ਵਗੈਰਾ ਕਰਾਏ। ਸਾਈਨ ਕਰਾਉਣ ਤੋਂ ਬਾਅਦ ਸਾਡੀ ਜਿਹੜੀ ਪੂਰਤੀ ਹੋਈ ਕਾਗਜ਼ ਪੱਤਰਾਂ ਦੀ।
ਜੋ ਕਿ ਸਾਨੂੰ ਅੱਜ ਬੋਡੀ ਮਿਲੀ ਸੀ, ਡੈੱਡ ਬੋਡੀ ਮਿਲੀ ਸੀ ਕਿਸੇ ਵੀਰ ਭਰਾ ਦੀ, ਜੋ ਕਿ ਪ੍ਰਵਾਸੀ ਸੀ ਤੇ ਜਿਸ ਦੀ ਕੋਈ ਸ਼ਨਾਖਤ ਹੋ ਨਹੀਂ ਸਕੀ ਸੀ ਤੇ ਥੋੜ੍ਹੇ ਦਿਨ ਪਹਿਲਾਂ ਉਹਦੀ ਡੈਥ ਹੋ ਗਈ ਸੀ, ਤੇ ਜਿਹਦੇ ਕਰਕੇ ਸਾਨੂੰ ਇੱਕ ਅਲਟੀਮੇਟ ਕਾਲ ਆਉਂਦੀ ਹੈ ਫੇਸ 1 ਤੋਂ, ਥਾਣੇ ਤੋਂ। ਸੋ ਅੱਜ ਉਹ ਡੈੱਡ ਬੋਡੀ ਨੂੰ ਅਸੀਂ ਲੈ ਕੇ Balongi, ਜੋ ਕਿ ਸ਼ਮਸ਼ਾਨ ਘਾਟ ਬਣਿਆ, ਉੱਥੇ ਆਏ ਸੀ। ਉੱਥੇ ਆਉਣ ਤੋਂ ਬਾਅਦ ਉਹਨਾਂ ਦਾ ਸੰਸਕਾਰ ਹੁਣ ਕਰਤਾ। ਪਰਮਾਤਮਾ ਉਹਨਾਂ ਦੀ ਜਿਹੜੀ ਦੇਹ ਹੈ, ਜਿਹੜੀ ਉਹਨਾਂ ਦੀ ਜੋ ਵੀ ਰੂਹ ਹੈ, ਉਹਨੂੰ ਸ਼ਾਂਤੀ ਬਖਸ਼ੇ ਤੇ ਆਪਣੇ ਚਰਨਾਂ ਨਾਲ ਨਿਵਾਸ ਬਖਸ਼ੇ।